ਪਤੀ ਦਾ ਨਾਮ ਤਾਂ ਲਿਖਿਆ ਨਹੀਂ ਗਾ।
कोई बात नहीं, पति का नाम दिल पे लिखा हुआ है।
ਵਰਤ ਰੱਖਿਆ ਜਾਂ ਫਿਰ ਹਲੇ?
ਨਹੀਂ ਨਹੀਂ, ਮੈਂ ਤਾਂ ਨਹੀਂ ਰੱਖਿਆ।
ਐ ਸ਼ੌਂਕੀਆ ਤੌਰ ਤੇ ਲਵਾ ਰਹੇ ਹੋ?
ਹਾਂ, ਬਸ ਬਾਕੀਆਂ ਨੂੰ ਦੇਖ ਕੇ ਸ਼ੌਂਕ ਆ ਰਿਹਾ, ਤਾਂ ਕਰਕੇ ਲਗਵਾ ਰਹੀ ਹਾਂ।
ਓਕੇ, ਕੋਈ ਡਿਮਾਂਡ ਕੀਤੀ ਗਈ ਹੋਵੇ, ਭਾਈ ਮੈਂ ਤੇਰੇ ਲਈ Karwa Chauth ਰੱਖਿਆ ਮੇਰੇ ਲਈ? ਹਾਂ।
ਮੇਰਾ ਹਸਬੈਂਡ ਆਲਰੇਡੀ ਸੁਨਿਆਰਾ ਹੀ ਹੈ।
ਸੋ ਅੱਜ ਸੁਹਾਗਣਾ ਦਾ ਦਿਨ ਹੈ। ਅੱਜ ਦੇ ਦਿਨ Karwa Chauth ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹ ਜੋ ਮਹਿਲਾਵਾਂ ਦੇ ਵਿੱਚ ਹੁੰਦਾ, ਖਾਸ ਕਰਕੇ ਨਵਵਿਆਹੁਤਾਵਾਂ ਦੇ ਵਿੱਚ ਇਸ ਦਿਨ ਨੂੰ ਲੈ ਕੇ ਇੱਕ ਵੱਖਰਾ ਹੀ ਕਰੇਜ ਹੁੰਦਾ ਤੇ ਪੂਰਾ ਦਿਨ ਜਿਹੜਾ ਕੀ ਹੈਗਾ ਆ ਮਹਿਲਾਵਾਂ ਭੁੱਖਣ ਭਾਣੇ ਰਹਿ ਕੇ ਪਤੀ ਦੀ ਲੰਮੀ ਉਮਰ ਦੇ ਲਈ ਵਰਤ ਰੱਖਦੇ ਨੇ। ਸ਼ਾਮ ਨੂੰ ਜਿਹੜਾ ਕਿ ਚੰਦਰਮਾ ਨੂੰ ਅਰਘ ਦੇਣ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣਾ ਵਰਤ ਖੋਲ੍ਹਿਆ ਜਾਂਦਾ। ਸੋ ਤਸਵੀਰਾਂ ਦੇਖ ਸਕਦੇ ਹੋ ਚੰਡੀਗੜ੍ਹ ਦੇ ਸੈਕਟਰ ਪੰਦਰਾਂ ਦੀ ਮਾਰਕੀਟ ਦੀਆਂ ਨੇ, ਜਿੱਥੇ ਕਿ Karwa Chauth ਮੌਕੇ ਕਿਵੇਂ ਚਹਿਲ ਪਹਿਲ ਹੈ ਅਤੇ ਇਸ ਦਿਨ ਨੂੰ ਲੈ ਕੇ ਜਿਹੜਾ ਕਿ ਸੁਹਾਗਣਾ ਜਿਹੜਾ ਕਿ ਉਹ ਪੂਰਾ ਹਾਰ ਸ਼ਿੰਗਾਰ ਕਰਦੇ ਨੇ, ਹੱਥਾਂ ਦੇ ਉੱਪਰ ਸੁੰਦਰ ਮਹਿੰਦੀ ਲਗਾਉਂਦੀਆਂ ਨੇ। ਕੁਝ ਜਿਹੜੀਆਂ ਕਿ ਇੱਥੇ ਵਿਆਹੁਤਾ ਮਹਿਲਾਵਾਂ ਵੀ ਬੈਠੀਆਂ ਹੋਈਆਂ ਨੇ, ਜਿਨ੍ਹਾਂ ਦੇ ਵੱਲੋਂ ਆਪਣੇ ਹੱਥਾਂ ਦੇ ਉੱਪਰ ਖੂਬਸੂਰਤ ਮਹਿੰਦੀ ਲਗਾਈ ਜਾ ਰਹੀ ਹੈ ਤੇ ਇੱਕ ਇੱਕ ਖਾਸ ਜਿਹੜਾ ਕਿ ਇੱਕ ਹੁੰਦਾ ਕਿ ਜਿੰਨਾ ਮਹਿੰਦੀ ਦਾ ਰੰਗ ਗੂੜਾ ਚੜ੍ਹਦਾ ਓਨਾ ਹੀ ਪਤੀ ਦੇ ਨਾਲ ਜੋ ਪਿਆਰ ਹੁੰਦਾ। ਵੱਖ-ਵੱਖ ਤਰ੍ਹਾਂ ਦੇ ਮਹਿੰਦੀ ਲਗਾਈ ਜਾ ਰਹੀ। ਸੋ ਮੈਮ, ਕਿਸ ਤਰ੍ਹਾਂ ਮਨਾ ਰਹੇ ਹੋ ਅੱਜ ਦਾ ਦਿਨ ਫਿਰ ਤੁਸੀਂ? ਵਰਤ ਰੱਖਿਆ ਜਾਂ ਫਿਰ ਹਲੇ?
ਨਹੀਂ ਨਹੀਂ, ਮੈਂ ਤਾਂ ਨਹੀਂ ਰੱਖਿਆ।
ਸ਼ੌਂਕੀਆ ਤੌਰ ਤੇ ਲਵਾ ਰਹੇ ਹੋ?
ਹਾਂ, ਬਸ ਬਾਕੀਆਂ ਨੂੰ ਦੇਖ ਕੇ ਸ਼ੌਂਕ ਆ ਰਿਹਾ, ਤਾਂ ਕਰਕੇ ਲਗਵਾ ਰਹੀ ਹਾਂ।
ਓਕੇ, ਸੋ ਮੈਮ ਤੁਹਾਡੇ ਵਿਆਹ ਨੂੰ ਕਿੰਨਾ ਚਿਰ ਹੋ ਚੁੱਕਿਆ ਜੀ?
ਛੱਬੀ ਸਤਾਈ ਸਾਲ ਹੋ ਗਏ।
ਛੱਬੀ ਸਤਾਈ। ਫਿਰ ਪਿਆਰ ਉਦਾਂ ਹੀ ਬਰਕਰਾਰ ਜਿਵੇਂ ਪਹਿਲਾਂ ਸੀ?
ਹਾਂਜੀ, ਉਨਾ ਹੀ ਹੈ ਜੀ, ਉਨਾ ਹੀ ਹੈ।
ਸੋ ਅੱਜ ਦੇ ਦਿਨ ਨੂੰ ਕਿਵੇਂ ਫਿਰ ਕਰ ਰਹੇ ਹੋ? ਕੋਈ ਸਪੈਸ਼ਲ ਡਿਮਾਂਡ ਪਤੀ ਤੋਂ ਕੀਤੀ ਗਈ ਹੋਵੇ?
ਹੁਣੇ ਤੱਕ ਤਾਂ ਨਹੀਂ ਕੀਤੀ, ਪਰ ਹੁਣ ਕਰਾਂਗੇ। ਹਾਂ,
ਕਰਾਂਗੇ, ਹਨਾ? ਵੀ ਪਲੈਨਿੰਗ ਕੀਤੀ ਹੋਈ ਹੈ ਵੀ ਅੱਜ ਇਹ ਕਵਾਂਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸੋ ਸਵੇਰ ਤੋਂ ਸਰਗੀ ਖਾਣ ਤੋਂ ਬਾਅਦ ਪਾਣੀ ਤੱਕ ਨਹੀਂ ਪੀਤਾ ਜਾਂਦਾ?
ਨਹੀਂ, ਹੁਣ ਤੱਕ ਤਾਂ ਨਹੀਂ ਪੀਤਾ। ਹੁਣ ਤੱਕ ਤਾਂ ਚੱਲ ਰਿਹਾ ਬਸ, ਦੇਖੋ।
ਹੂੰ ਦਿਨ ਕੁਝ ਸਮੇਂ ਦੇ ਨਾਲ ਬਦਲਾਅ ਆਇਆ ਹੈਗਾ ਪਿਆਰ ਦੇ ਵਿੱਚ ਜਾਂ ਫਿਰ ਰਿਸ਼ਤਿਆਂ ਦੇ ਵਿੱਚ, ਕੁਝ ਕਹਿਣਾ ਚਾਹੋਗੇ?
ਬਦਲਾਅ ਨਹੀਂ ਆਇਆ, ਬਟ ਇਹ ਕਿ ਹੁਣ ਸਮਝ ਜ਼ਿਆਦਾ ਹੋ ਗਈ ਹੈ, ਪੇਸ਼ੈਂਸ ਹੋ ਗਈ ਹੈ, ਸਭ ਠੀਕ ਚੱਲ ਰਿਹਾ ਹੁਣ, ਪਹਿਲੇ ਤੋਂ ਬੈਟਰ ਹੀ ਹੈ।
ਹੂੰ ਪਹਿਲੇ ਨਾਲੋਂ ਬੈਟਰ ਹੈ। ਸੋ ਮੈਮ, ਤੁਸੀਂ ਵੀ ਅੱਜ ਇੱਥੇ ਮਹਿੰਦੀ ਲਵਾਉਣ ਦੇ ਲਈ ਆਏ ਹੈਗੇ ਹੋ, ਤਾਂ ਕਿਵੇਂ ਤੁਹਾਡੇ ਮਨ ਦੇ ਵਿੱਚ ਉਤਸ਼ਾਹ ਹੈਗਾ ਤੇ ਕਿਵੇਂ ਪਤੀ ਦੇ ਲਈ ਕੁਝ ਖਾਸ ਮੈਸੇਜ ਦੇਣਾ ਚਾਹੁੰਦੇ ਹੋ?
ਸਭ ਬੜੀਆ ਹੈ।
ਹਾਂ, ਦੇਖ ਸਕਦੇ ਹੋ ਕਿ ਹਰ ਕੋਈ ਜਿਹੜਾ ਕਿ ਇਸ ਖਾਸ ਮੌਕੇ ਦੇ ਉੱਪਰ ਖਾਸ ਤਰ੍ਹਾਂ ਦੇ ਨਾਲ ਜਿਹੜਾ ਕਿ ਆਪਣੀ ਦਿੱਖ ਬਣਾਉਣ ਨੂੰ ਲੈ ਕੇ, ਖੂਬਸੂਰਤ ਲੱਗਣ ਨੂੰ ਲੈ ਕੇ ਮਹਿੰਦੀ ਜਿਹੜੀ ਕਿ ਹੱਥਾਂ ਦੇ ਉੱਪਰ ਸਜਾਈ ਜਾ ਰਹੀ ਹੈਗੀ ਹੈ। ਪਰ ਜੋ ਇਹ ਆਪਸੀ ਪਿਆਰ, ਆਪਸੀ ਸਾਂਝ ਦਾ ਜਿਹੜਾ ਕਿ ਇੱਕ ਵੱਖਰਾ ਦਿਨ ਹੁੰਦਾ ਹੈ Karwa Chauth ਨੂੰ ਲੈ ਕੇ, ਜੋ ਅੱਜ ਦੇ ਦਿਨ ਮਨਾਇਆ ਜਾਂਦਾ ਹੈ। ਸੋ ਮੈਮ, ਪੂਰੀ ਐਕਸਾਈਟਮੈਂਟ ਹੈ ਜੀ Karwa Chauth ਤੇ?
ਹਾਂਜੀ ਹਾਂਜੀ।
ਸੋ ਕੀ ਖਾਸ ਕਰ ਰਹੇ ਹੋ ਅੱਜ ਦੇ ਦਿਨ ਫਿਰ?
ਹਜੇ ਤਾਂ ਕੁਛ ਨਹੀਂ।
ਹਲੇ ਕੁਝ ਨਹੀਂ ਹੈ?
ਨਹੀਂ।
ਸੋ ਪਤੀ ਨਾਲ ਗੱਲ ਸਰਪ੍ਰਾਈਜ਼ ਹੈ?
ਸਰਪ੍ਰਾਈਜ਼ ਹੀ ਹੈ। ਹਾਂਜੀ।
ਅੱਛਾ, ਚਲੋ ਫਿਰ ਸਾਨੂੰ ਦੱਸ ਦਿਓ, ਚਲੋ ਪਤੀ ਨੂੰ ਨਾ ਸਹੀ।
ਨਹੀਂ ਸਰ, ਉਹ ਸਰਪ੍ਰਾਈਜ਼ ਹੀ ਹੈ।
ਤੋ ਗੱਲ ਹੋ ਗਈ ਹੈ ਵੀ ਹਾਂ ਵੀ ਕਿੰਨੇ ਪੈਸੇ ਲੈ ਕੇ ਆਏ ਹੋ ਫਿਰ, ਆਹ ਦੱਸੋ।
ਹਾਂਜੀ।
ਵੀ ਮਹਿੰਦੀ ਲਵਾਉਣ ਲਈ ਕਿੰਨੇ ਪੈਸੇ ਲੈ ਕੇ ਆਏ ਹੋ ਪਤੀ ਤੋਂ?
ਪਤੀ ਤੋਂ ਲੈ ਲਏ ਸੀਗੇ ਗਿਆਰਾਂ ਹਜ਼ਾਰ ਮੈਂ ਕੱਲ ਹੀ।
ਗਿਆਰਾਂ ਹਜ਼ਾਰ।
ਹਾਂਜੀ।
ਯਾਨੀ ਕਿ ਸਪੈਸ਼ਲ ਫਿਰ ਤਾਂ ਹੋਊਗਾ ਹੀ ਕੁਛ ਗਿਆਰਾਂ ਹਜ਼ਾਰ, ਯਾਨੀ ਕਿ ਤੁਹਾਡਾ ਤਿਉਹਾਰ ਹੈ ਤੇ ਪਤੀ ਨੂੰ ਗਿਆਰਾਂ ਹਜ਼ਾਰ ਚ ਪੈ ਗਿਆ।
ਹਾਂਜੀ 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 ਹਾਂਜੀ।
ਹਾਂ,
ਮਤਲਬ ਘਰ ਵਾਲੇ ਨੂੰ ਸੁੱਕਾ ਥੋੜੀ ਜਾਣ ਦੇ ਸਕਦੇ ਆ।
ਕੀ ਕਹਿ ਰਹੇ ਹੋ ਤੁਸੀਂ ਵੀ ਬਈ ਅੱਜ ਦੇ ਦਿਨ ਹੁੰਦਾ ਕਿ ਹਾਂ ਪੂਰਾ ਦੱਬ ਕੇ ਖਰਚਾ ਕਰਨ ਦਾ ਹੁੰਦਾ ਕਹਿੰਦੇ?
ਹਾਂਜੀ, ਬਿਲਕੁਲ ਬਿਲਕੁਲ, ਸਾਲ ਬਾਅਦ ਤਿਉਹਾਰ ਆਉਂਦਾ, ਹਰ ਇੱਕ ਚਾਅ ਲਾਡ ਪੂਰਾ ਕਰਨਾ ਇਸੀ ਦਿਨ 'ਚ ਹੁੰਦਾ, ਪੂਰੀ ਜੇਬ ਢਿੱਲੀ ਇਸੀ 'ਚ ਕਰਨਾ।
ਹੂੰ ਹਾਂ, ਸੋ ਕਿੰਤੂ ਪਰੰਤੂ ਤਾਂ ਨਹੀਂ ਕੀਤੀ ਗਈ?
ਥੋੜੀ ਬਹੁਤੀ ਕਰੀ ਸੀਗੀ, ਫਿਰ ਆਪ ਹੀ ਠੀਕ ਹੋ ਜਾਂਦੇ, ਪਤਾ ਹੈ ਕਿੰਤੂ ਪਰੰਤੂ ਪੈ ਮੇਰੇ ਵਿਆਹ ਨੂੰ ਹੋ ਗਏ ਨੌ ਸਾਲ ਹੋ ਗਏ।
ਹੂੰ ਅੱਛਾ, ਪਹਿਲਾਂ ਦੱਸੋ ਤੁਹਾਡੇ ਵਿਆਹ ਨੂੰ ਕਿੰਨਾ ਚਿਰ ਹੋਇਆ? ਨੌ ਸਾਲ ਹੋ ਗਏ, ਪਰ ਸਾਂਝ ਉਦਾਂ ਹੀ ਬਰਕਰਾਰ ਹੈ, ਮਜ਼ਬੂਤ ਹੈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਉੱਦਾਂ ਹੀ ਹੈ।
ਹਾਂ, ਤੇ ਕੋਈ ਜਦੋਂ ਮਨਮੁਟਾਵ ਹੁੰਦਾ, ਕਹਿੰਦੇ ਨੇ ਕਿ ਦੋ ਭਾਂਡੇ ਖੜਕਦੇ ਰਹਿੰਦੇ ਨੇ, ਫਿਰ ਮਨਾਉਂਦਾ ਕੌਣ ਹੈ?
ਇਦਾਂ ਹੁੰਦਾ, ਹਸਬੈਂਡ ਤਾਂ ਮਨਾਉਂਦੇ ਮਨਾਉਂਦੇ, ਪਰ ਇਹ ਹੁੰਦਾ ਕਦੇ ਇਹ ਹੁੰਦਾ ਕਿ ਆਪ ਵੀ ਝੁਕ ਜਾਓ ਤਾਂ ਰਿਸ਼ਤਾ ਜ਼ਿਆਦਾ ਮਜ਼ਬੂਤ ਹੋ ਜਾਂਦਾ।
ਹੂੰ ਬਹੁਤ ਸਾਰੇ ਕੇਸ ਹੁੰਦੇ ਜਿਵੇਂ ਕਿ ਮਹਿਲਾਵਾਂ ਜਲਦੀ ਨਾ ਸੌਰੀ ਨਹੀਂ ਬੋਲਦੀਆਂ। ਤੁਹਾਡੇ ਇਦਾਂ ਦੇ ਰਿਲੇਸ਼ਨ 'ਚ ਹੈਗਾ ਵੀ ਹਾਂ ਜੇ ਕੋਈ ਮੰਨ ਲਓ ਕਿਸੇ ਨਾਲ ਗੁੱਸਾ ਗਿਲਾ ਹੈਗਾ ਤਾਂ ਤੁਸੀਂ ਖੁਦ ਸੌਰੀ ਬੋਲਿਆ ਹੋਵੇ ਆਪਣੀ ਗਲਤੀ ਤੇ?
ਬੋਲ ਦਿੰਦੀ ਹਾਂ।
ਬੋਲਦੇ ਹੋ, ਚਲੋ ਵਧੀਆ ਗੱਲ ਹੈਗੀ ਕਿ ਤੁਸੀਂ ਇਹ ਚੀਜ਼ ਨੂੰ ਮੰਨਿਆ ਹੈਗਾ, ਇਹ ਬਹੁਤ ਵਧੀਆ ਗੱਲ ਹੈਗੀ ਹੈ।
ਹਾਂ।
ਸੋ ਮੈਮ, ਕਿਵੇਂ ਅੱਜ ਲੱਗ ਰਿਹਾ, ਅੱਜ ਖਾਸ ਦਿਨ ਹੈਗਾ ਮਹਿਲਾਵਾਂ ਨੂੰ ਲੈ ਕੇ, ਖਾਸ ਕਰਕੇ ਦੇਖੋ ਕਿ ਖੂਬਸੂਰਤ ਜਿਹੜੇ ਕੀ ਹੈ ਡਿਜ਼ਾਈਨ ਹੈਗੇ ਨੇ, ਕੁਝ ਖੁਦ ਰੈਕਮੈਂਡ ਕੀਤੇ ਜਾਂਦੇ ਜਾਂ ਫਿਰ ਕਹਿ ਸਕਦੇ ਹਾਂ ਕਿ ਕੁਝ ਜਿਹੜੇ ਹੈਗੇ ਨੇ ਉਹ ਇੱਥੇ ਪੇਪਰ ਵਰਕ ਦੇ ਉੱਪਰ ਛਪੇ ਹੋਏ ਜਿਹੜੇ ਕਿ ਡਿਜ਼ਾਈਨ ਹੁੰਦੇ ਨੇ ਮਹਿੰਦੀ ਦੇ, ਉਹ ਲਵਾਏ ਜਾਂਦੇ ਨੇ। ਸੋ ਕੋਈ ਗਾਹਕ ਆਇਆ ਸਵੇਰ ਦਾ? ਪੈ ਗਈ ਦਿਹਾੜੀ ਪੈ ਗਈ?
हाँ जी।
ਹਾਂ, ਸੋ ਕਿੰਨੇ ਕੁ ਯਾਨੀ ਕਿ ਹੁਣ ਤੱਕ ਤੁਸੀਂ ਲਗਾ ਚੁੱਕੇ ਹੋ ਮਹਿੰਦੀ ਦੇ ਹੱਥ ਤੇ ਕੀ ਪ੍ਰਾਈਸ ਲੈ ਰਹੇ ਹੋ?
अभी तक तो थ्री हंड्रेड तक ही लगाई है, दोनों हाथ के हम दो चार सौ ले रहे हैं।
ਦੋਨੋਂ ਹੱਥ ਕੇ ਚਾਰ, तो ਟੋਟਲ ਹੁਣ ਤੱਕ ਤਿੰਨ ਸੌ ਲੇਡੀਜ਼ ਭੁਗਤਾ ਚੁੱਕੇ ਹੋ ਦੋਨੋਂ ਜਾਣੇ ਹੈ।
हाँ जी। तीन सौ ही हम्म।
ਸੋ ਬਾਕੀ ਜਿੱਥੇ ਕਿ ਇਹ ਰੌਣਕਾਂ ਹੁੰਦੀਆਂ ਨੇ, ਉੱਥੇ ਹੀ ਇੱਕ ਕੰਮ ਜਿਹੜੇ ਕਿ ਕਹਿ ਸਕਦੇ ਹੈਗੇ ਆ ਕਿ ਉਹਨਾਂ ਦੇ ਲਈ ਵੀ ਇਹ ਖਾਸ ਦਿਨ ਹੁੰਦਾ ਹੈਗਾ, ਤੇ ਜੋ ਖਾਸ ਦਿਨ ਨੂੰ ਮਹਿਲਾਵਾਂ ਦੇ ਲਈ ਜਦੋਂ ਖਾਸ ਉਦੋਂ ਬਣਦਾ ਜਦੋਂ ਪਤੀ ਦੇ ਲਈ ਕੁਝ ਸਰਪ੍ਰਾਈਜ਼ ਪਲਾਨ ਕੀਤਾ ਹੋਵੇ ਜਾਂ ਫਿਰ ਪਤੀ ਕੁਝ ਖਾਸ ਜਿਹੜਾ ਕਿ ਦਿੰਦਾ ਹੋਵੇ। ਸੋ ਪੂਰਾ ਦੱਬ ਕੇ ਲਗਾ ਰਹੇ ਹੋ ਮਹਿੰਦੀ ਮੈਮ ਤੁਸੀਂ ਹੈਂ? ਸੋ ਵਰਤ ਰੱਖਿਆ ਹੋਇਆ ਤੁਸੀਂ ਵੀ?
हाँ
हाँ जी।
ਹੂੰ ਸੋ ਪਹਿਲੀ ਵਾਰ ਹੈ ਜਾਂ ਕਿਵੇਂ? ਕਿਨ ਫਸਟ ਟਾਈਮ ਹੈ, ਨਿਊਲੀ ਮੈਰਿਡ ਹੋ ਤੁਸੀਂ ਹੈਂ?
ਫਸਟ ਟਾਈਮ। हाँ जी।
ਨਿਊਲੀ ਮੈਰਿਡ ਹੋ। ਤੇ ਕਿੱਥੇ ਵਿਆਹ ਕਿੱਥੇ ਹੋਇਆ, ਲੋਕਲੀ ਹੋਇਆ?
जहाँपुर की साइड।
ਜਹਾਪੁਰ ਸੇ ਹੋ ਆਪ, Chandigarh ਸੇ ਹੋ?
हाँ जी।
ਹੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਪਤੀ ਨੂੰ?
नहीं, कुछ भी नहीं।
ਅੱਛਾ, ਯਾਨੀ ਕਿ ਕਹਿੰਦੇ ਪਹਿਲਾ Karwa Chauth ਪੇਕੇ ਹੁੰਦਾ, ਉਹੀ ਉਹੀ ਕਿਸੇ ਚੀਜ਼ ਆ ਜੀ?
हाँ जी, नहीं, इसका पहला जब ये अनमैरिड थे पहले घर पे ही होया था इनका। अब मैरिज के बाद तो घर पे हो रहा है, अपने ससुराल हो रहा है।
ਓਕੇ, ਹੂੰ ਸਸੁਰਾਲ ਹੋ ਰਿਹਾ ਹੈ।
हाँ जी।
ਬਾਕੀ ਕਹਿੰਦੇ ਚਲੋ ਆਹੀ ਹੈ ਕਿ ਪਿਆਰ ਬਣਿਆ ਰਵੇ ਤੇ ਸਾਂਝ ਜਿਹੜੀ ਰਿਸ਼ਤੇ ਦੀ ਆ ਹੋਰ ਵੀ ਜ਼ਿਆਦਾ ਮਜ਼ਬੂਤ ਹੋਵੇ। ਸੋ ਇਹ ਜਿਹੜੀ ਕਿ ਰੌਣਕ ਹੈਗੀ ਹੈ, Chandigarh ਦੇ ਵਿੱਚ ਕੁਝ ਜਿਹੜੇ ਕਿ ਅ, ਪੇਸ਼ੇਵਰ ਕਿੱਤੇ ਦੇ ਨਾਲ ਜੁੜੇ ਹੋਏ ਵੀ ਲੋਕ ਹੁੰਦੇ ਨੇ, ਜਿਨ੍ਹਾਂ ਦੇ ਵੱਲੋਂ ਇਹ ਅ, ਫਿਰ ਵੀ ਜਿਹੜੇ ਕਿ ਖਾਸ ਦਿਨ ਨੂੰ ਮਨਾਉਣ ਨੂੰ ਲੈ ਕੇ ਜਿਹੜਾ ਕੀ ਹੈ ਉਸ ਤਰ੍ਹਾਂ ਦੇ ਰੀਤੀ ਰਿਵਾਜਾਂ ਦੇ ਅ, ਜਿਹੜਾ ਕਿ ਅਕੋਰਡਿੰਗ ਹੈਗਾ ਆ ਉਹ ਅ, ਕੰਮ ਕੀਤਾ ਜਾਂਦਾ ਹੈ। ਅ, ਸੋ ਡਾਕਟਰੀ ਪੇਸ਼ੇ ਤੋਂ ਲੱਗਦੇ ਹੋ ਮੈਮ ਤੁਸੀਂ?
हाँ जी, मैं स्टाफ नर्स हूँ।
ਸਟਾਫਰ ਹੋ ਹੈ, ਫਿਰ ਮਹਿੰਦੀ ਲਵਾ ਰਹੇ ਹੋ, ਫਿਰ ਅ, ਅੱਜ ਫਿਰ ਛੁੱਟੀ ਕਰੋਗੇ?
नहीं नहीं, ड्यूटी पे जाना है अभी।
ਫਿਰ ਮਹਿੰਦੀ ਤਾਂ ਲੱਗੀ ਹੋਈ ਹੈ, ਫਿਰ ਕੰਮ ਕਿੱਦਾਂ ਹੋਊਗਾ?
ये सूख जाएगी तब तक।
ਇਹ ਸੁੱਕ ਜਾਊਗਾ ਹੈ ਨਾ, ਪਰ ਕਹਿੰਦੇ ਅ, ਰੰਗਤ ਨਹੀਂ ਫਿੱਕੀ ਪੈਣੀ ਚਾਹੀਦੀ।
हाँ जी, हाँ जी।
है ना?
हाँ जी।
ਸੋ ਕਿੰਨੇ ਚਿਰ ਹੋ ਗਿਆ ਮੈਮ ਵਿਆਹ ਨੂੰ?
मेरे तो ट्वेल्व इयर्स होने वाले हैं।
ਬਾਰਾਂ ਇਅਰ ਹੋ ਗਏ।
हाँ जी।
ਸੋ ਗਿਆਰਾਂ ਸਾਲ ਦਾ ਰਿਸ਼ਤਾ ਬਹੁਤ, ਯਾਨੀ ਕਿ ਹੁਣ ਤਾਂ ਆਪਸੀ ਅੰਡਰਸਟੈਂਡਿੰਗ ਵੀ ਬਹੁਤ ਵੱਧ ਗਈ ਹੋਣੀ ਹੈ। ਲਵ ਮੈਰਿਜ ਸੀ ਕਿ ਅਰੇਂਜ?
Arrange, arrange.
Arrange.
हाँ जी, हाँ जी।
ਤੇ ਹੁਣ ਅਰੇਂਜ ਬਿਕਮ ਲਵ ਹੋ ਗਈ?
या श्योर।
ਕਹਿੰਦੇ ਵਿਆਹ ਤੋਂ ਬਾਅਦ ਹੋ ਜਾਂਦੀ ਹੈ।
हाँ जी, हाँ जी।
ਸੋ ਡਿਜ਼ਾਈਨ ਜਿਹੜਾ ਪਾ ਰਹੇ ਹੈਗੇ, ਤੁਸੀਂ ਦੱਸਿਆ ਕਿ ਖੁਦ ਆਪਣੀ ਮਰਜ਼ੀ ਨਾਲ?
अपनी अपनी मर्जी से लगा रहे हैं। हाँ जी।
ਬਸ ਹੱਥ ਸੋਹਣਾ ਲੱਗਣਾ ਚਾਹੀਦਾ।
हाँ जी, हाँ जी।
ਤੇ ਪਤੀ ਦਾ ਨਾਮ ਤਾਂ ਲਿਖਿਆ ਨਹੀਂ ਕਹਿੰਦੇ।
कोई बात नहीं, पति का नाम दिल पे लिखा हुआ है।
ਹਾਂ, ਇਹ ਗੱਲ ਤਾਂ ਹੈ ਕਿ ਦਿਲ ਦੇ ਉੱਪਰ ਲਿਖਿਆ ਹੋਇਆ ਹੁੰਦਾ।
हाथ में क्या है?
ਸੋ ਇਹ ਜਿਹੜਾ ਕਿ ਖਾਸ ਦਿਨ ਹੈਗਾ ਆ, ਅ, ਦੇਖ ਸਕਦੇ ਹੋ ਤਸਵੀਰਾਂ, ਹਰ ਪਾਸੇ ਜਿਹੜੀ ਕਿ ਤੁਹਾਨੂੰ ਚਹਿਲ ਪਹਿਲ ਚਹਿਲ ਪਹਿਲ ਹੀ ਨਜ਼ਰ ਆਵੇਗੀ। ਸੋ ਮੈਮ, ਹੋ ਗਈ ਸ਼ਾਪਿੰਗ, ਹੋ ਗਈ Karwa Chauth ਦੀ?
हाँ जी।
ਸੋ ਕਿਵੇਂ ਖਾਸ ਮਨਾ ਰਹੇ ਹੋ ਅੱਜ ਦਾ ਦਿਨ ਫਿਰ?
मेरा तो फिफ्थ Karwa Chauth है।
ਫਿਫਥ ਹੈ?
हाँ जी।
ਪਰ ਲੱਗ ਨਹੀਂ ਰਿਹਾ। ਕੋਈ ਸਰਪ੍ਰਾਈਜ਼ ਪਲਾਨ ਕੀਤਾ ਫਿਰ?
अभी तक तो
ਐਜ਼ ਐਜ਼ ਯੂਜ਼ੂਅਲ ਜਦੋਂ ਹੁੰਦਾ?
ਨਾਰਮਲੀ।
ਫਿੱਕਾ ਜਿਹਾ ਤਾਂ ਹੋਵੇ, ਪਰ ਕੁਝ ਰੰਗੀਨ ਹੋਣਾ ਚਾਹੀਦਾ ਕਹਿੰਦੇ।
हाँ जी।
ਸੋ ਪਤੀ ਨੂੰ ਖਾਸ ਅੱਜ ਜਿਹੜਾ ਕਿ ਦਿਨ ਮਨਾਉਣ ਨੂੰ ਲੈ ਕੇ ਕੋਈ ਡਿਮਾਂਡ ਕੀਤੀ ਗਈ ਹੋਵੇ, ਭਾਈ ਮੈਂ ਤੇਰੇ ਲਈ Karwa Chauth ਰੱਖਿਆ, ਮੇਰੇ ਲਈ ਗੋਲਡ ਰਿੰਗ? ਹਾਂ।
मेरा हस्बैंड ऑलरेडी सुनियारे ही है।
ਓਹੋ, ਫਿਰ- ਫਿਰ ਤਾਂ ਘਰ ਦੀ ਉਹ ਗੱਲ ਹੈਗੀ ਆ, ਫਿਰ ਤਾਂ ਨਹੀਂ ਕਿਤੇ ਜਾਂਦੀ।
Thank
ਫਿਰ ਤਾਂ ਕਹਿੰਦੇ ਜੇ ਸੱਟ ਵੀ ਮੰਗ ਲੈਂਦੇ ਸੋਨੇ ਦਾ, ਉਹ ਵੀ ਆ ਜਾਣਾ ਸੀਗਾ।
बस, thank you.
ਬਾਕੀ ਜਿਸ ਤਰ੍ਹਾਂ ਦੇ ਨਾਲ ਘਰ ਦੀ ਹੀ ਗੱਲ ਹੋ ਗਈ ਕਿ ਹਾਂ, ਜਿਹੜੇ ਕਿ ਦੇਖ ਸਕਦੇ ਹੋ ਕਿ ਹਰੇਕ ਮਹਿਲਾ ਦੇ ਵੱਲੋਂ ਆਪਣੇ ਪਤੀ ਨੂੰ ਖਾਸ ਜਿਹੜਾ ਕਿ ਹੈਗਾ ਉਹ ਡਿਮਾਂਡ ਵੀ ਕੀਤੀ ਜਾ ਰਹੀ ਹੈ। ਕੁਝ ਹੋਰ ਲੜਕੀਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਅ, ਸੋ ਮੈਮ, Karwa Chauth ਦੀ ਸ਼ਾਪਿੰਗ ਕਰਨ ਆਏ ਹੋ ਤੁਸੀਂ?
ਨਹੀਂ ਨਹੀਂ, ਸ਼ਾਪਿੰਗ ਨਹੀਂ, ਵੈਸੇ ਹੀ ਬਸ ਮਾਰਕੀਟ ਦੇਖਣ।
ਵੈਸੇ ਹੀ ਮਾਰਕੀਟ।
ਹਾਂ। ਹਾਂ।
ਵਰਤ ਰੱਖਿਆ ਕਿ ਨਹੀਂ ਰੱਖਿਆ?
ਹਾਂ, ਵਰਤ ਰੱਖਿਆ।
ਵਰਤ ਰੱਖਿਆ। ਫਿਰ ਤਾਂ ਕਹਿੰਦੇ ਐਨਰਜੀ ਜਿਹੜੀ ਕਿ ਜ਼ਿਆਦਾ ਉਹ ਲੂਜ਼ ਨਾ ਹੋਵੇ, ਘਰ ਦੇ ਵਿੱਚ ਜ਼ਿਆਦਾਤਰ ਰਹਿੰਦੇ, ਫਿਰ ਤੁਸੀਂ ਬੱਚਿਆਂ ਨਾਲ ਆਏ ਹੋ?
ਹਾਂ, ਬਸ ਵੈਸੇ ਹੀ ਬੱਚੇ ਬੋਰ ਹੋ ਰਹੇ ਸੀ, ਛੁੱਟੀ ਸੀਗੀ ਤਾਂ ਚਲੋ ਮਾਰਕੀਟ ਆ ਗਏ।
ਚਲੋ ਫੰਕਸ਼ਨ ਹੋ ਜਾਊਗਾ।
ਵੈਸੇ ਹੀ, ਹਾਂ।
ਬਾਕੀ ਫੰਕਸ਼ਨ ਜਿਹੜਾ ਕਿ ਬਹੁਤ ਜ਼ਰੂਰੀ ਹੈਗਾ ਆ। ਅ, ਸੋ ਮੈਮ, ਤੁਹਾਡਾ ਵੀ ਅੱਜ ਫਾਸਟ ਹੈਗਾ Karwa Chauth ਦਾ?
हाँ जी।
ਸੋ ਕਿੰਨੇ ਸਾਲ ਹੋ ਗਏ ਵਿਆਹ ਨੂੰ ਜੀ?
मेरे सोलह साल हो गए।
ਸੋਲਾਂ ਸਾਲ ਹੋ ਗਏ ਨਾ। ਸੋ ਪਤੀ ਲਈ ਅੱਜ ਖਾਸ ਦਿਨ ਹੈਗਾ ਆ, ਤਾਂ ਕੀ ਕੁਝ ਖਾਸ ਸਰਪ੍ਰਾਈਜ਼ ਪਲਾਨ ਕੀਤਾ?
नहीं, ऐसा तो कुछ नहीं है, बस फास्ट रखा है।
ਬਸ ਬਹੁਤ ਸਾਰੇ ਆਪਾਂ ਹੁਣ ਗੱਲ ਕਰਕੇ ਆਏ ਹਾਂ, ਕਹਿੰਦੇ ਕਿ ਅਸੀਂ ਫਾਸਟ ਰੱਖਿਆ ਤੇ ਪਤੀ ਨੂੰ ਇਹ ਡਿਮਾਂਡ ਕੀਤੀ ਹੈ। ਤੁਸੀਂ ਵੀ ਕੁਛ ਇਸ ਤਰ੍ਹਾਂ ਕੀਤੀ ਡਿਮਾਂਡ?
नहीं, ऐसी मैंने कोई डिमांड नहीं की है, व्रत रखा है हस्बैंड के लिए।
ਸੋ ਕਦੇ ਸਰਪ੍ਰਾਈਜ਼ ਕੀਤਾ ਇੰਨੇ ਸਾਲਾਂ ਦੇ ਵਿੱਚ ਤੁਹਾਡੇ ਵਿਆਹ ਹੋ ਗਏ, ਕੀ ਸਰਪ੍ਰਾਈਜ਼ ਬੇਹੱਦ ਖਾਸ ਲੱਗਿਆ ਹੋਵੇ ਪਤੀ ਦੇ ਵੱਲੋਂ?
ऐसा कुछ भी नहीं, बस नॉर्मली।
ਚਲੋ, ਇੱਕ ਤੋਂ ਤੁਹਾਨੂੰ ਹੁਣ ਯਾਨੀ ਕਿ ਇੰਨਾ ਲ- ਵਿਆਹੁਤਾ ਜੀਵਨ ਦਾ ਤਜਰਬਾ ਵੀ ਹੋ ਗਿਆ, ਨਵ ਵਿਆਹੁਤਾ ਜਿਹੜੇ ਕਿ ਖਾਸ ਕਰਕੇ ਯੰਗ ਲੜਕੀਆਂ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
यही देना चाहती हूँ कि आज के टाइम में है जो मैरिज लाइफ उनकी, जब भी वो मैरिज करें तो मतलब कि हस्बैंड के साथ अच्छे तरीके से रहे।
ਸੋ ਬਹੁਤ ਸਾਰੇ ਕੇਸਾਂ ਦੇ ਵਿੱਚ ਹੁੰਦਾ ਕਿ ਲੜਕੀਆਂ ਆਪਣੀ ਮਨ ਆਈਆਂ ਕਰਦੀਆਂ, ਘਰ ਦੇ ਵਾਲੇ ਦੀ ਗੱਲ ਨੂੰ ਇਗਨੋਰ ਕਰਦੀਆਂ ਨੇ।
नहीं, मेरा मानना है कि घर वालों की माननी चाहिए, ज़्यादा बेटर है।
ਹਾਂ, ਜ਼ਿਆਦਾ ਬੈਟਰ ਹੈਗਾ। ਇਹ ਜ਼ਿੰਦਗੀ ਦਾ ਤਜਰਬਾ ਕਿ ਜਦੋਂ ਦੋ ਜਿਵੇਂ ਕਿ ਹਸਬੈਂਡ ਵਾਈਫ ਦੇ ਵਿੱਚ ਆਪਸੀ ਮਿਊਚੁਅਲ ਅੰਡਰਸਟੈਂਡਿੰਗ ਹੋਵੇ ਨਾ, ਤਾਂ ਰਿਸ਼ਤਾ ਬਹੁਤ ਵਧੀਆ ਚੱਲਦਾ ਹੈਗਾ। ਸੋ ਦੇਖ ਸਕਦੇ ਹੋ, ਹੋਰ ਵੀ ਆਪਾਂ ਗੱਲਬਾਤ ਕਰਨ ਦੀ ਜਿਹੜੀ ਕਿ ਕੋਸ਼ਿਸ਼ ਕਰਾਂਗੇ ਜੋ ਇੱਥੇ ਮਹਿਲਾਵਾਂ ਆ ਰਹੀਆਂ ਨੇ। ਅ, ਸੋ ਮੈਮ, ਸ਼ੋਪਿੰਗ ਕਰਨ ਆਏ ਹੋ ਫਿਰ ਅੱਜ Karwa Chauth ਨੂੰ ਲੈ ਕੇ ਜਾਂ ਬਸ ਗੇੜੀ ਸ਼ੇੜੀ?
ਨਹੀਂ ਨਹੀਂ, ਬਸ ਗੇੜੀ ਸ਼ੇੜੀ।
ਗੇੜੀ ਸ਼ੇੜੀ ਵਾਸਤੇ। ਫਿਰ ਵਰਤ ਨਹੀਂ ਰੱਖਿਆ ਤੁਸੀਂ?
ਨਹੀਂ ਜੀ, ਨਹੀਂ।
ਨਹੀਂ ਰੱਖਿਆ, ਚਲੋ ਕੋਈ ਗੱਲ ਨਹੀਂ। ਤੇ ਇਹ ਫਿਰ ਵੀ ਜਿਹੜਾ ਕੀ ਹੈਗਾ ਆ, ਹਰ ਪਾਸੇ ਦੇਖੋ ਕਿ ਕਿਤੇ ਕੱਪੜਿਆਂ ਦੀ ਮਾਰਕੀਟ ਲੱਗੀ। ਇਹ ਦੇਖੋ ਕਿੰਨੇ ਸੋਹਣੇ ਸੋਹਣੇ ਜਿਹੜੇ ਕੀ ਹੈਗੇ ਨੇ ਉਹ ਜਵੈਲਰੀ ਇੱਥੇ ਅ, ਬਕਾਇਦਾ ਜਿਹੜੀ ਡਿਸਪਲੇ ਕੀਤੀ ਗਈ ਹੈ। ਅ, ਭਾਜੀ, ਫੇਰ ਖਰੀਦਦਾਰੀ ਹੋ ਰਹੀ ਦੱਬ ਕੇ?
ਹਾਂਜੀ ਹਾਂਜੀ, ਪੂਰੀ ਹੋ ਰਹੀ ਹੈ ਸੇਲ, ਪੂਰੀ ਫਸਟ ਕਲਾਸ ਹੋ ਰਹੀ ਹੈ।
ਫਸਟ ਕਲਾਸ ਹੋ ਰਹੀ ਹੈ।
ਹਾਂ, ਪੂਰੀ ਕੱਲ੍ਹ ਵੀ ਪੂਰੀ ਰਹੀ ਹੈ, ਅੱਜ ਵੀ ਪੂਰਾ ਠੀਕ ਚੱਲ ਰਿਹਾ ਕੰਮ।
ਸੋ ਕੁਝ ਡਿਫਰੈਂਟ ਆਇਆ ਇਸ ਵਾਰ ਕੁਝ?
ਡਿਫਰੈਂਟ, ਹਾਂ, ਲੋਕਾਂ ਦੀ ਕਪੈਸਿਟੀ ਜ਼ਿਆਦਾ ਹੈਗੀ ਇਸ ਵਾਰ ਪਿਛਲੇ।
ਅੱਛਾ, ਕਹਿੰਦੇ ਜੀਐਸਟੀ ਘਟ ਗਿਆ, ਸਮਾਨ ਸਸਤਾ ਹੋ ਗਿਆ।
ਨਹੀਂ, ਸਸਤਾ ਤਾਂ ਚਲੋ ਇੰਨਾ ਨਹੀਂ ਹੋਇਆ, ਜਿਹਨੇ ਖਰਚਣਾ ਉਹਨੇ ਖਰਚਣਾ ਹੀ ਹੈ।
ਅੱਛਾ ਜੀ।
ਚਾਹੇ ਪੰਜ ਸੌ ਦਾ ਆਈਟਮ ਹੋਏ, ਚਾਹੇ ਹਜ਼ਾਰ ਦੀ ਹੋਏ, ਉਹਨਾਂ ਦਾ ਕੋਈ ਫਰਕ ਨਹੀਂ ਪੈਣਾ।
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਉਹ ਤਾਂ ਹੈ ਹੀ ਹੈ, ਜਿਹਨੂੰ ਚੀਜ਼ ਪਸੰਦ ਆ ਗਈ ਉਹਨੇ ਲੈਣੀ ਲੈਣੀ ਹੈ, ਜਿਹਨੇ ਮਰਜ਼ੀ ਹੋਵੇ।
ਬਾਕੀ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਖੂਬਸੂਰਤ ਜਵੈਲਰੀ ਇੱਥੇ ਲੱਗੀ ਹੋਈ ਹੈ ਤੇ ਕੁਝ ਜਿਹੜੇ ਕਿ ਇੱਥੇ ਕਾਲਜ ਗਰਲਸ ਵੀ ਖਾਸ ਕਰਕੇ ਆ ਰਹੀਆਂ ਹੈਗੀਆਂ ਨੇ, ਪੂਰੇ ਦੇਖ ਰਹੀਆਂ ਨੇ, ਰੌਣਕ ਜਿਹੜੀ ਲੱਗੀਆਂ ਹੋਈਆਂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸੋ ਮੈਮ, ਅੱਜ ਅ, Karwa Chauth ਹੈਗਾ ਆ, ਸੋ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ ਫਿਰ? ਵਰਤ ਰੱਖਿਆ ਹੋਇਆ ਪਹਿਲਾਂ ਦੱਸੋ।
ਹਾਂਜੀ, ਵਰਤ ਰੱਖਾ <laughs>
ਉਹ ਫੇਸ ਤੋਂ ਲੱਗਦਾ ਪਿਆ ਥੋੜਾ ਐਨਰਜੀ ਡਾਊਨ ਤਾਂ ਨਹੀਂ ਹੈ ਪੂਰਾ?
नहीं नहीं, एनर्जी अप है, पूरी अप है, हाँ जी।
ਤੋ ਕਿੰਨੇ ਸਾਲ ਹੋ ਗਏ ਤੁਹਾਨੂੰ ਫਿਰ ਵਿਆਹ?
टेंथ ईयर है ये मेरी मैरिज का, हाँ जी, हाँ जी।
ਤੋ ਕਿਵੇਂ ਦਾ ਰਿਹਾ ਐਕਸਪੀਰੀਅੰਸ ਦਸ ਸਾਲ ਦਾ?
बहुत अच्छा, मतलब एक जो जैसे होता है ना, पूरे साल में झगड़ भी पड़ते हैं, लेकिन ये जो बॉन्ड आता है ये हम सबको दोबारा एक कर देता है और मतलब बहुत अच्छे से सेलिब्रेट करते हैं। आप मार्केट की रौनक देख सकते हो, हर लेडी है, चाहे वो नई शादी हुई है, चाहे वो बहुत एज्ड है, सबके चेहरे पे एक नई अलग सी रौनक आती है।
ਅੱਜ ਦੇ ਦਿਨ ਜਿੰਨੇ ਮਨਮੁਟਾਵ ਨੇ ਦੂਰ ਹੋ ਜਾਂਦੇ।
हाँ जी, बिल्कुल, मनमुटाव दूर, सब खुश।
ਹੂੰ ਤੋ ਲਵ ਮੈਰਿਜ ਸੀ ਕਿ ਅਰੇਂਜ ਮੈਰਿਜ ਸੀ?
हाँ जी। ਲਵ ਮੈਰਿਜ है।
ਲਵ ਮੈਰਿਜ ਸੀ, ਫਿਰ ਤਾਂ ਜ਼ਿਆਦਾ ਪਿਆਰ ਹੋਣਾ।
हाँ जी। हाँ जी, हाँ जी, बिल्कुल बिल्कुल।
ਤੇ ਕੁਝ ਖਾਸ ਮੈਸੇਜ ਦੇਣਾ ਚਾਹੁੰਦੇ ਹੋ ਪਤੀ ਨੂੰ, ਜੇ ਸਾਡੇ ਇਸ ਵੀਡੀਓ ਰਾਹੀਂ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
हाँ, तो मैं यही कहना चाहूँगी कि जब तक मैं हूँ, मतलब मेरे साथ हमेशा हो और मैं ये फेस्टिवल हमेशा से अच्छे से उनके साथ ही मनाऊँ।
ਬਾਕੀ ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਤੁਹਾਡਾ ਪਿਆਰ ਬਣਿਆ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੋ। ਸੋ ਇਹ ਜਿਹੜੀਆਂ ਕੀ ਦੇਖ ਸਕਦੇ ਹੋ, ਪੂਰੇ ਚਾਰੇ ਪਾਸੇ ਤੁਹਾਨੂੰ ਅੱਜ ਜਿਹੜਾ ਕੀ ਹੈਗਾ ਇਹ ਖਾਸ ਰੌਣਕਾਂ ਦੇਖਣ ਨੂੰ ਮਿਲਣਗੀਆਂ ਤੇ ਬੇਸ਼ੱਕ ਜਿਹੜਾ ਕੀ ਹੈਗਾ ਕਈਆਂ ਦੇ ਵੱਲੋਂ ਇਸ ਖਾਸ ਮੌਕੇ ਦੇ ਉੱਪਰ ਜੋ ਹੈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੀ ਹੈਗੇ ਨੇ ਉਹ ਡਿਮਾਂਡਸ ਕੀਤੀਆਂ ਜਾਂਦੀਆਂ ਨੇ ਆਪਣੇ ਪਤੀ ਦੇ ਕੋਲੋਂ, ਤੇ ਕਈ ਜਿਹੜੀਆਂ ਕਿ ਲੜਕੀਆਂ ਨੇ ਉਹ ਸਿਰਫ ਇੱਕ ਸ਼ੌਂਕੀਆਂ ਤੌਰ ਤੇ ਦੇਖੋ ਦੇਖੀ ਜਿਹੜਾ ਕੀ ਹੈਗੇ ਨੇ ਉਹ ਫੈਸਟੀਵਲ ਫਾਸਟ ਰੱਖਦੀਆਂ ਹੈਗੀਆਂ ਨੇ। ਸੋ ਕੁਝ ਜਿਹੜਾ ਕਿ ਇੱਥੇ ਖਾਸ ਗੱਲ ਮੰਨਣ ਨੂੰ ਇਹ ਹੈ ਕਿ ਇਸ ਖਾਸ ਮੌਕੇ ਦੇ ਉੱਪਰ ਜੋ ਹੈਗਾ ਆ ਜਿਨ੍ਹਾਂ ਦੇ ਵਿਚਾਲੇ ਮਨਮੁਟਾਵ ਵੀ ਹੁੰਦਾ ਜਾਂ ਫਿਰ ਕਿਸੇ ਗੱਲ ਨੂੰ ਲੈ ਕੇ ਜਿਹੜਾ ਕੀ ਹੈ ਕੁਝ ਮਾਮੂਲੀ ਮਨਮੁਟਾਵ ਹੋ ਜਾਂਦਾ, ਤਾਂ ਉਹ ਵੀ ਇਸ ਖਾਸ ਦਿਨ ਦੇ ਉੱਪਰ ਇੱਕ ਹੋ ਕੇ ਆਪਣੇ ਪਿਆਰ ਨੂੰ ਬਰਕਰਾਰ ਰੱਖਣ ਦਾ ਜਿਹੜਾ ਕਿ ਮੈਸੇਜ ਦਿੰਦੇ ਹੋ। ਖਾਸ ਦਿਨ ਦੇ ਉੱਪਰ ਹੀ ਜਿਹੜਾ ਕਿ ਆਪਾਂ ਇਸ ਤਰ੍ਹਾਂ ਦੇ ਨਾਲ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕਰਦੇ, ਸਗੋਂ ਹਰੇਕ ਦਿਨ ਜਿਹੜਾ ਕਿ ਇੱਕ ਤਿਉਹਾਰ ਦੇ ਵਾਂਗੂ ਮਨਾਓ, ਆਪਸੀ ਸਾਂਝ ਨੂੰ ਬਰਕਰਾਰ ਰੱਖੋ, ਇਹੀ ਜਿਹੜੀ ਕੀ ਹੈ ਤੁਹਾਡੇ ਰਿਸ਼ਤੇ ਦੀ ਮਜ਼ਬੂਤ ਆਧਾਰ ਬਣਦਾ ਹੈਗਾ। ਸੋ ਹਮਦਰਦ ਟੀਵੀ ਦੇ ਇਸ ਖਾਸ ਪੇਸ਼ਕਸ਼ ਦੇ ਵਿੱਚ ਬਸ ਇੰਨਾ ਹੀ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, Chandigarh.